ਲਓ ਜੀ, ਕੋਮਲ ਨੇ ਕਰਤੀ ਇਹਦੇ ਸੇਵਾ ਪੈਪ ਦੀ।
ਲੈਂਦਾ ਕਦਰ ਮੈਂ ਲਾਇਆ ਤਾਂ ਲਈ।
ਧੰਨਵਾਦ ਕੋਮਲ, ਬਹੁਤ ਬਹੁਤ।
ਪੈਪ ਵੀ
ਇਹ ਕਾਹਤੋਂ ਕੱਟ ਰਹੇ ਹੋ ਜੀ?
ਕੱਟਣੀ ਪੈਣੀ ਹੈ।
ਬੰਦ ਹੈ ਇਹ।
ਅੱਛਾ ਯਾਰ, ਬੰਦ ਕਾਹਤੋਂ ਹੁੰਦੀ ਤੁਹਾਨੂੰ ਐ ਪਤਾ ਇਹ?
ਹਵਾ ਵੜ ਕੇ ਨਾ ਬਾਈ ਜੀ।
ਬਲੇਡ ਚੱਕ ਲੈਂਦਾ, ਇੱਕ ਉਹ ਪਿਆ ਸੀ ਇੱਥੇ। ਐ ਕਿਵੇਂ ਜਦੋਂ ਕੱਟ ਕੇ
ਰਾਜਾ ਇੰਨਾ ਜ਼ੋਰ ਹੈ?
ਜ਼ੋਰ ਪਰਖਿਆ ਜਾਣਾ ਕਹਿੰਦੇ ਹੁਣ ਗੱਭਰੂ ਦਾ।
ਕੰਨੀ ਲਾ ਲਾ ਕਰਦਾ।
ਕੰਨੀ ਲਾਓ ਜੀ, ਕੰਨੀ ਕੱਲੀ ਹੈ।
ਅਗਲੇ ਪਾਸੇ।
ਸਿੱਖ ਗਈ ਤੁਸੀਂ ਬਸ।
ਹਾਂ ਬਸ।
ਮੈਂ ਤਾਂ ਪਿਛਲੀ ਗੇੜੇ ਕੱਟੀ ਸੀ, ਭੁੱਲ ਗਈ।
ਕਿੰਨੀਆਂ ਬੈਲਟਾਂ?
ਇਹ ਗੈਸ ਹੁੰਦੀ ਹੈ ਕਹਿੰਦੇ।
ਹੁਣ ਵੀ ਕੰਨੀ ਲਾ ਲਾ ਕਰ।
ਇਹ ਉਹੀ ਹੈ ਚਿਪਸਿਆਂ ਵਾਲੀ। ਨਾਈਟ੍ਰੋਜਨ ਹੁੰਦੀ ਹੈ ਇਹ।
ਲਓ ਜੀ, ਅੱਜ ਕਹਿੰਦੇ ਪੰਚਵਟੀ ਲਾਤੀ, ਪੰਜ ਦਰਖਤ ਟੋਭੇ ਦੇ ਕਿਨਾਰੇ।
ਪਰਾਲੀ ਪਾ ਦਾਂਗੇ, ਕੋਈ ਨਹੀਂ, ਘਟ ਜਾਂਦਾ ਥੋੜਾ ਜਿਹਾ ਉਹਦੇ ਨਾਲ।
ਆ ਮੋਥਰਾ ਦਾ ਕੀ ਘਟਦਾ ਹੈ? ਕੀ ਘਟਦਾ ਹੈ?
ਆ ਦੇਖ ਬੂਟੇ, ਹੁਣ ਆ ਜਿਹੜੀ ਟਾਹਣੀ ਹੈ, ਇਹ ਵੱਢਣੀ ਹੈ, ਥੱਲੋਂ ਨਿਕਲੇ।
ਇਹ ਵੱਢਣੀ ਹੈ। ਦੇਸੀ ਹੈ।
ਹਾਂ, ਆ ਜਿਹੜੀ ਇਸ ਤੋਂ ਥੱਲੇ ਆ ਨਾ, ਮੁੱਢ ਤੋਂ ਥੱਲੇ ਥੱਲੇ, ਇਹ ਟਾਹਣੀਆਂ ਆਪਾਂ ਨੂੰ ਕੱਟਣੀਆਂ ਪੈਣਗੀਆਂ, ਠੀਕ ਹੈ। ਜੇ ਆਪਾਂ ਨੂੰ ਟਾਈਮ ਨਾਲ ਪਤਾ ਲੱਗਿਆ ਹੁੰਦਾ ਇਹ, ਤਾਂ ਬੂਟੇ ਦੀ ਗਰੋਥ ਹੋਰ ਹੋ ਜਾਂਦੀ। ਫੌਜੀ ਸਾਹਿਬ ਵੀ ਆ ਗਏ ਨੇ। ਬੂਟੇ ਦੇ ਤਣੇ ਨਾਲ ਮਿੱਟੀ ਲਾ ਰਹੇ ਆ ਵੀ ਤਣੇ ਨਾਲ ਪਾਣੀ ਨਾ ਟੱਚ ਕਰੇ ਤੇ ਨੁਕਸਾਨ ਜਿਹੜਾ ਬੂਟੇ ਦਾ ਘੱਟੋ ਘੱਟ ਵੀ, ਪਾਣੀ ਦਾ ਵੀ ਧੱਕਾ ਬੂਟੇ ਨੂੰ ਸਿੱਧਾ ਘੱਟ ਤੌਰ ਤੇ ਲੱਗੇ।
ਮੀਂਹ ਆ ਗਿਆ ਤੇ ਉਹ ਅੱਜ ਲੈ ਗਏ ਸੀਗੇ ਦੁਬਾਰੇ।
ਇਹ ਨਿੰਬੂਆਂ ਦਾ ਬੂਟਾ ਹੈ। ਆਹ ਆਪਣਾ ਕਿੰਨੂ। ਗਮਲੇ ਚੜਾ ਦਿਓ, ਟੇਪ ਜੀ ਲਾ ਦਿਓ।
ਤੇ ਉਹ ਨਹੀਂ ਹੈਗੀ, ਰੇਗਮਾਰ ਨਹੀਂ ਹੈਗਾ।
ਕੋਈ ਨਹੀਂ, ਫਿਰ ਇਹ ਲਾ ਦਿਓ।
ਕਿਵੇਂ, ਠੀਕ ਹੈ ਇਹ?
ਮਾਰ ਦੇਣਾ। ਆ ਇੱਕ ਬੂਟਾ ਹੀ ਹੈ ਸ਼ਾਂਤੀ ਦਾ।
ਆ ਚੱਕ ਕੱਢਤੀਆਂ ਇਹਦੀਆਂ, ਇਹਦੇ।
ਜਾਮਣੀ ਬੜੀ ਲੱਗੀ, ਉਹ ਪੱਕੀ ਵਾਲੀ ਵੀ ਜਾਮਣ।
ਪੱਕੀ ਨਹੀਂ ਯਾਰ ਕਰਦਾ ਜਾਮਣ, ਉਹ ਬਾਗ ਵਾਲੀ ਨਾ।
ਹਾਈ ਬ੍ਰੋ, ਕੈਸੇ ਹੋ? ਲੈ ਚੱਕ ਕੇ ਆ ਜਾ ਇਹਨੂੰ।
ਚੱਕ।
ਆਏ ਇੱਥੋਂ ਫੜੀ ਇਹਨੂੰ, ਇੱਥੋਂ ਫੜ ਲੈ, ਲੈ ਫੜੀ ਇੱਥੋਂ, ਆ ਫੜੀ ਇੱਥੋਂ, ਲੈ ਕੇ ਜਾਈਏ।
ਕੁਛ ਕੁ ਕੱਲ੍ਹ ਕੱਟਤਾ ਸੀ ਇੱਧਰੋਂ, ਉਹਦੀ ਅੱਜ ਲੋਡਿੰਗ ਹੋ ਰਹੀ ਹੈਗੀ।
ਫੜੀ ਬਾਈ, ਆ ਫੜੀ।
ਬਾਕੀ ਉਹ ਅੱਜ ਲਗਭਗ ਕੱਟਿਆ ਜਾਊ, ਜੇ ਬਚ ਗਿਆ ਕੱਲ੍ਹ ਨੂੰ ਕੱਟ ਦਾਂਗੇ। ਸ਼ਾਮ ਨੂੰ ਘੰਟਾ ਕੁ ਲਾ ਲਈਦਾ।
ਆ ਜਾ ਯਾਰ, ਪਾਈ ਜਾਂਦੇ।
ਇਕੱਠੇ ਹੀ ਲੈ ਜਾਂਦੇ।
ਵੀਰੇ ਕੋਈ ਨਾ, ਆ ਲੈ, ਇਹਦੇ ਵਿੱਚ ਆ ਵੀ ਪਾ ਦੇ ਲੈ। ਆ ਢੇਰੀਆਂ ਤੇ ਲਈ ਜਾਂਦੇ।